ਵਕਤ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਿੰਗਰ ਐਕਟਰ Sunanda Sharma London ਗਏ ਹੋਏ ਹੈ, ਜਿੱਥੇ ਕਿ ਉਹਨਾਂ ਵੱਲੋਂ ਪਾਰਕਿੰਗ ਵਿੱਚ ਗੱਡੀ ਖੜੀ ਕੀਤੀ ਗਈ ਸੀ। ਜਦੋਂ ਉਹ ਵਾਪਸ ਆਏ ਤਾਂ ਗੱਡੀ ਦੀ ਕਾਫੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ, ਜਿੱਥੇ Sunanda Sharma ਵੱਲੋਂ ਇੱਕ ਵੀਡੀਓ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਚੋਰ ਦਿਸਦੇ, ਯੂਕੇ ਵਾਲਿਓ ਇਹ ਕੋਈ ਗੱਲ ਤੇ ਨਹੀਂ ਹੈ, ਸਾਰੀ ਰਾਤ ਨੀਂਦ ਨਹੀਂ ਆਈ ਬਾਦਸ਼ਾਹ, ਕਹਿੰਦੇ ਐਲ ਵੀ ਤੇ ਕਾਹਦਾ ਪਰਾਡਾ, ਉਹ ਗਿਆ ਉਹ ਗਿਆ। ਬਟ ਐਨੀਵੇਜ਼ ਕੁਛ ਬੁਰਾ ਹੋਣ ਤੋਂ ਬਚ ਗਏ ਹੋਵਾਂਗੇ ਸ਼ਾਇਦ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰਿਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ, ਦੇਖਣਾ ਇੱਧਰ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆ ਦਾ। Everything is gone.
ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਖਿਰ ਕਿਉਂ Sunanda ਦੀ ਗੱਡੀ ਦੀ ਭੰਨਤੋੜ ਕੀਤੀ? ਕੀ ਕੋਈ Sunanda Sharma ਤੇ ਵੀ ਹਮਲਾ ਕਰਨਾ ਚਾਹੁੰਦਾ ਸੀ ਜਾਂ ਫਿਰ ਕੋਈ ਹੋਰ ਵਜ੍ਹਾ ਸੀ? ਤੁਹਾਡੇ ਇਸ ਬਾਰੇ ਕੀ ਵਿਚਾਰ, ਤੁਸੀਂ ਜ਼ਰੂਰ ਕਮੈਂਟ ਕਰਨਾ। ਬਾਕੀ ਹੋਰ ਜਾਣਕਾਰੀ ਦੀਆਂ ਖਬਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਜੁਆਇਨ ਕਰ ਲਓ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰਿਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ, ਦੇਖਣਾ ਇੱਧਰ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆ ਦਾ। Everything is gone.
ਵਕਤ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਿੰਗਰ ਐਕਟਰ Sunanda Sharma London ਗਏ ਹੋਏ ਹੈ, ਜਿੱਥੇ ਕਿ ਉਹਨਾਂ ਵੱਲੋਂ ਪਾਰਕਿੰਗ ਵਿੱਚ ਗੱਡੀ ਖੜੀ ਕੀਤੀ ਗਈ ਸੀ। ਜਦੋਂ ਉਹ ਵਾਪਸ ਆਏ ਤਾਂ ਗੱਡੀ ਦੀ ਕਾਫੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ, ਜਿੱਥੇ Sunanda Sharma ਵੱਲੋਂ ਇੱਕ ਵੀਡੀਓ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਚੋਰ ਦਿਸਦੇ, ਯੂਕੇ ਵਾਲਿਓ ਇਹ ਕੋਈ ਗੱਲ ਤੇ ਨਹੀਂ ਹੈ, ਸਾਰੀ ਰਾਤ ਨੀਂਦ ਨਹੀਂ ਆਈ ਬਾਦਸ਼ਾਹ, ਕਹਿੰਦੇ ਐਲ ਵੀ ਤੇ ਕਾਹਦਾ ਪਰਾਡਾ, ਉਹ ਗਿਆ ਉਹ ਗਿਆ। ਬਟ ਐਨੀਵੇਜ਼ ਕੁਛ ਬੁਰਾ ਹੋਣ ਤੋਂ ਬਚ ਗਏ ਹੋਵਾਂਗੇ ਸ਼ਾਇਦ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰਿਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ, ਦੇਖਣਾ ਇੱਧਰ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆ ਦਾ। Everything is gone.
ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਖਿਰ ਕਿਉਂ ਸੁਨੰਦਾ ਦੀ ਗੱਡੀ ਦੀ ਭੰਨਤੋੜ ਕੀਤੀ? ਕੀ ਕੋਈ Sunanda Sharma ਤੇ ਵੀ ਹਮਲਾ ਕਰਨਾ ਚਾਹੁੰਦਾ ਸੀ ਜਾਂ ਫਿਰ ਕੋਈ ਹੋਰ ਵਜ੍ਹਾ ਸੀ? ਤੁਹਾਡੇ ਇਸ ਬਾਰੇ ਕੀ ਵਿਚਾਰ, ਤੁਸੀਂ ਜ਼ਰੂਰ ਕਮੈਂਟ ਕਰਨਾ। ਬਾਕੀ ਹੋਰ ਜਾਣਕਾਰੀ ਦੀਆਂ ਖਬਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਜੁਆਇਨ ਕਰ ਲਓ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰਿਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ, ਦੇਖਣਾ ਇੱਧਰ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆ ਦਾ। Everything is gone.